ਉਹ ਸੁਪਨੇ ਵੀ ਬਹੁਤ ਅੱਗੇ ਹੋ ਕੇ ਜਿਹੜਾ ਕਿ ਸਿੱਖਾਂ ਦਾ ਪਿੱਛੇ ਛੱਡ ਕੇ ਉਹਨਾਂ ਨੂੰ ਬਚਾਉਣ ਦੇ ਹਾਲ ਤੱਕ ਉਹ ਭਗੌੜੇ ਲੋਕਾਂ ਦਾ ਉਹਨਾਂ ਦੇ ਸਾਥ ਦੇਖ ਕੇ ਮਰ ਖਾ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਉਹਦਾ ਤੱਜ ਵੀ ਛਣਨਾ ਪਿਆ ਜੋ ਉਦੋਂ ਛੱਡ ਦਿੱਤੇ ਤੇ ਮੇਰਾ ਕੱਲ ਉਹਨਾਂ ਤੇ ਜਿਹੜਾ ਰੁਤਬਾ ਬਹੁਤ ਇਖਤਾਰੀ ਸੀ ਗਿਆਨੀ ਹਰਪ੍ਰੀਤ ਸਿੰਘ ਤੇ ਬਹੁਤ ਧੇਰ ਤੋਂ ਸੇਵਾਚ ਤੇ ਉਹ ਉਦੋਂ ਤੇ ਉਹ ਠੀਕ ਸੀਗੇ ਤੇ ਜਦੋਂ ਉਹਨਾਂ ਨੇ ਸਹੀ ਫੈਸਲਾ ਕਰ ਦਿੱਤਾ ਜੋ ਇਹਨਾਂ ਇਹਨਾਂ ਦੇ ਅਨੁਕੂਲ ਨਹੀਂ ਸੀਗਾ ਉਦੋਂ ਬਾਅਦ ਚ ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਇੱਕ ਬਹੁਤ ਵੱਡੀ ਧੱਕੇਸ਼ਾਹੀ ਆ ਕਿ ਕਿ ਜਥੇਦਾਰ ਨੂੰ ਇਦਾਂ ਅਪਮਾਨ ਕਰਕੇ ਲਾਉਣਾ ਜਿਹੜਾ ਕਿ ਬਹੁਤ ਮੇਰੇ ਖਦ ਸਿੱਖ ਸੰਸਥਾਾਂ ਦੇ ਬਹੁਤ ਖਿਲਾਫ ਆ ਸਮਝੋ ਕਿ ਸਾਡੀਆਂ ਸਰਕਾਰਾਂ ਦੀ ਨਲਾਇਕੀ ਲਾ ਲੋ ਕਿ ਜੋ ਸਾਨੂੰ ਇਥੋਂ ਦੂਜੇ ਮੁਲਕਾਂ ਚ ਰੋੜਨਾ ਪੈ ਰਿਹਾ ਅਸੀਂ ਗੈਰ ਕਾਨੂੰਨੀ ਢੰਗ ਨਾਲ ਸਾਨੂੰ ਉੱਥੇ ਪਹੁੰਚਣਾ ਪੈ ਰਿਹਾ ਸ ਉਹਨਾਂ ਨੂੰ ਹੱਥ ਟੜੀਆਂ ਲਾ ਕੇ ਲੈਂਦਾ ਜਾ ਰਿਹਾ ਕਿ ਕੀ ਉਹਨਾਂ ਦਾ ਗਨਾਮ ਗ੍ਰਾਂਧ ਤੇ ਸਾਡੀਆਂ ਸਰਕਾਰਾਂ ਦਾ ਕਿ ਜਿਨ੍ਹਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਕਿ ਉਹਨਾਂ ਨੂੰ ਮਜਬੂਰ ਨਾਲ ਆਪਣਾ ਘਰ-ਬਾਰ, ਜ਼ਮੀਨਾਂ, ਜਾਇਦਾਦਾਂ ਵੇਚ ਕੇ ਚੱਲਣਾ ਪਿਆ। ਇਹ ਨਵੀਂ ਪਾਰਟੀ ਦੀ ਵੀ ਲੋੜ ਸੀ ਤੇ ਜੋ ਪੰਜਾਬ ਦੇ ਹਿੱਸੇਾਂ ਦੀ ਡਟ ਕੇ ਖੜ੍ਹ ਸਕੇ, ਪੰਜਾਬ ਦੇ ਲੋਕਾਂ ਦੇ ਪੰਜਾਬ ਦੀ ਵਿਰਾਸਤ ਨੂੰ ਬਚਾ ਸਕੇ ਇਸ ਕਰਕੇ ਇਹ ਪਾਰਟੀ ਦਾ ਗਠਨ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਹਿਲਾਂ ਤੇ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ ਖਾਨ ਕੋਟ ਸ਼ੁਕਰਿਆ ਉਹਨਾਂ ਦੇ ਇੱਥੇ ਚਰਮਚਨ ਨਮਸਕਾਰ ਕੀਤੀ ਗਈ ਤੋਂ ਉਦੋਂ ਬਾਅਦ ਜਿਹੜੇ ਅਸੀਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਗਠਨ ਕੀਤਾ ਗਿਆ ਸੀ ਉਹਦੀ ਅਸੀਂ ਅੱਜ ਜਿਹੜੀ ਆ ਭਰਤੀ ਮਹਿੰਮ ਦੀ ਸ਼ੁਰੂਆਤ ਕਰਨ ਕਰਨ ਜਾ ਰਹੇ ਆ ਮੁਰਸਲਾ ਜ਼ਿਲ੍ਹੇ ਵਾਸਤੇ ਤੇ ਉਹਦੇ ਵਾਸਤੇ ਅਸੀਂ ਪੰਜ ਮੈਂਬਰਾਂ ਦੇ ਉਹਨਾਂ ਨੂੰ ਡਿਊਟੀ ਦਿੱਤੀ ਗਈ ਆ ਕਿ ਭਰਤੀ ਕਮੇਟੀ ਜਿਹੜੀ ਪੰਜ ਮੈਂਬਰੀ ਬਣਾਈ ਗਈ ਆ ਉਹਨਾਂ ਦੀ ਅਸੀਂ ਇੱਥੇ ਅਨਾਉਂਸਮੈਂਟ ਕਰਨ ਵਾਸਤੇ ਆਏ ਸੀ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਆ ਤੇ ਉਹ ਮੇਰੇ ਖਿਆਲ ਹੁਣ ਅੱਗੇ ਪੂਰੇ ਜ਼ਿਲ੍ਹੇ ਨੂੰ ਬਲਾਕ ਵਾਈਜ਼ ਅੱਗੇ ਜਿੱਦਾਂ ਵੰਡ ਕੇ ਤਹਿਸੀਲ ਦੇ ਹਸਾਬ ਨਾਲ ਜਾਂ ਪਿੰਡਾਂ ਦੇ ਹਸਾਬ ਨਾਲ ਉਹ ਅੱਗੇ ਇਸ ਚੀਜ਼ ਨੂੰ ਵਧਾਉਣਗੇ ਘਰ ਘਰ ਤੱਕ ਪਹੁੰਚ ਕਰਨਗੇ ਤੇ ਇਹਨਾਂ ਚ ਜਿਹੜੇ ਅਸੀਂ ਪੰਜ ਮੈਂਬਰ ਦਿੱਤੇ ਗਏ ਆ ਉਹਨਾਂ ਚ ਗੁਰਦੀਪ ਸਿੰਘ ਜੀ ਭੰਡਾਲ ਬੋਰ ਸਿੰਘ ਜੀ ਪਰਮਜੀਤ ਡਾਕਟਰ ਪਰਮਜੀਤ ਸਿੰਘ ਮਾਨਸਾ ਅਸ਼ਪਾਲ ਸਿੰਘ ਭੰਗੋਲਾਣਾ ਪੰਗੋਲਾਣਾ ਤੇ ਡਾਕਟਰ ਸਿੰਘ ਸائیں ਸਿੰਘ ਇਹ ਇਹ ਪੰਜ ਮੈਂਬਰ ਜਿਹੜੇ ਆ ਤੇ ਇਹਨਾਂ ਦੇ ਉੱਪਰ ਜਿਹੜੇ ਆ ਇਹ ਅਬਜ਼ਰਵਰ ਲਾਏ ਗਏ ਆ ਪ੍ਰਗਟ ਸਿੰਘ ਮੀਆਂ ਵੰਡ ਉਹ ਇਹਨਾਂ ਦੀ ਦੇਖ ਰੇਖ ਇਹਨਾਂ ਨਾਲ ਤਾਲਮਿਲ ਕਰਕੇ ਉਹ ਅਗੇ ਚੱਲਣਗੇ ਸਾਰੇ ਜਣੇ ਤੇ ਅੱਗੇ ਇਹ ਜਿਹੜੀ ਆ ਕਿ ਇਸ ਮੈਂ ਨੂੰ ਅੱਗੇ ਬਤਾਉਣੀ ਹੈ ਪੰਜਾਬ ਦੇ ਦਾਨਸਰ ਤੋਂ ਪੂਣਾ ਲੈ ਕੇ ਦੂਰਸਾ ਦਸਮਾ ਰਹਿ ਗਿਆ ਹੈ ਤਾਂ ਅੱਗੇ ਕੀ ਰਣਨੀਤੀ ਇਹ ਸਾਡੀ ਰਾਜਨੀਤੀ ਅਸੀਂ ਆਪਣੇ ਪਾਰਟੀ ਨੂੰ ਪਿੰਡਾਂ ਤੱਕ ਲੈ ਕੇ ਜਾ ਰਹੇ ਆ ਲੋਕਾਂ ਤੱਕ ਉਹ ਵੀ ਜਿਹੜੀ ਸਾਡੀ ਜਿਹੜੀ ਪਾਰਟੀ ਦਾ ਅਜੰਡਾ ਉਹਨੂੰ ਪਹੁੰਚਾ ਰਹੇ ਆ ਤੇ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਆ ਫਿਰ 2027 ਆਊਗੀ ਜਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਣੀ ਉਹਦੇ ਵਾਸਤੇ ਅਸੀਂ ਪਾਰਟਿਸਪੇਟ ਕਰਾਂਗੇ ਮੇਰਾ ਖਿਆਲ ਹੈ ਕਿ ਉਹ ਜਿਹੋ ਜਿਹੇ ਹਾਲਾਤ ਬਣੇ ਪਏ ਸੀ ਉਹਨਾਂ ਨੂੰ ਬਹੁਤ ਪਹਿਲਾਂ ਦੇਣਾ ਚਾਹੀਦਾ ਸੀ ਉਹਨਾਂ ਨੇ ਬੜਾ ਚਿਰ ਇਹ ਜਿਹੜੇ ਇਹ ਅਕਾਲੀ ਦਲ ਤੋਂ ਪਗੋੜੇ ਸੀ ਉਹਨਾਂ ਨੂੰ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਵੀ ਸਭ ਨੇ ਵੀ ਬਹੁਤ ਅੱਗੇ ਹੋ ਕੇ ਜਿਹੜਾ ਕਿ ਸਿੱਖ ਦਾਨਾ ਨੂੰ ਪਿੱਛੇ ਛੱਡ ਕੇ ਤੇ ਉਹਨਾਂ ਨੂੰ ਬਚਾਉਣ ਦੀ ਉਹਨਾਂ ਦੇ ਹਰ ਪੱਖ 'ਚ ਖੜਨ ਖੜਗੇ ਹੋ ਕੇ ਖੜਨ ਦੀ ਕੋਸ਼ਿਸ਼ ਕੀਤੀ ਗਈ ਪਰ ਇਹ ਚੀਜ਼ ਹੈ ਕਿ ਮੇਰੇ ਖਾਲ ਖਾਲ ਹਾਲਾਤ ਜਿਹੜੇ ਹੁਣ ਜੋ ਅਕਾਲ ਤਖਤ ਤੋਂ ਪਗੋੜੇ ਲੋਕਾਂ ਦਾ ਉਹਨਾਂ ਨੇ ਸਾਥ ਦੇ ਕੇ ਮੇਰੇ ਖਾਲ ਉਹਨਾਂ ਨੇ ਵੀ ਬਹੁਤ ਵੱਡਾ ਕੰਮ ਕੀਤਾ ਉਹਦਾ ਅੱਜ ਵੀ ਛਣਨਾ ਪਿਆ ਜੇ ਉਹਦੋਂ ਛੱਡ ਦਿੰਦੇ ਤੇ ਮੇਰੇ ਖਾਲ ਇੱਕ ਉਹਨਾਂ ਦੇ ਜਿਹੜਾ ਰਤਬਾ ਬਹੁਤ ਉੱਚਾ ਰਹਿੰਦਾ ਸਾਬ ਕਿਹਾ ਜਿਸ ਤਰ੍ਹਾਂ ਜੈ ਹਰਪ੍ਰੀਤ ਸਿੰਘ ਦੇ ਮਾਮਲੇ ਚਾਹ ਦੇ ਕਿਛੋ ਤੁਹਾਨੂੰ ਤੇ ਇਹ ਵੀ ਦੇਖੋ ਜੀ ਜੋ 2 ਦਸੰਬਰ ਨੂੰ ਜੋ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਜੋ ਇਹਨਾਂ ਨੂੰ ਦੋਸ਼ੀ ਕਰਦਾਨਿਆ ਗਿਆ ਜੋ ਇਹਨਾਂ ਨੇ ਪੰਥਨਾ ਤੋਕਮਾਏ ਗਏ ਸੀ ਸਾਰੇ ਨੰਗੇ ਕੀਤੇ ਗਏ ਤੇ ਉਹੀ ਵਜ੍ਹਾ ਸੀ ਕਿ ਉਹਨਾਂ ਨੂੰ ਉਸੇ ਦਿਨ ਤੋਂ ਜਾਂ ਉਦੋਂ ਪਹਿਲਾਂ ਤੋਂ ਹੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀਗਾ ਵਿਰਸਾ ਸਿੰਘ ਮਲਟੋਵਾਰਗਿਆਂ ਨੇ ਹੋਰ ਜਿਹੜੀ ਜਿਹੜੀ ਇਹਨਾਂ ਦੀ ਜੋ ਵੀ ਟੀਮ ਸੀਗੀ ਬੜਾ ਉਹਨਾਂ ਦੇ ਉੱਪਰ ਚਿੱਕੜ ਛਾਲਿਆ ਗਿਆ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਬਹੁਤ ਦੇਰ ਤੋਂ ਸੇਵਾ ਚ ਤੇ ਉਹ ਉਦੋਂ ਤੇ ਉਹ ਠੀਕ ਸੀਗੇ ਤੇ ਜਦੋਂ ਉਹਨਾਂ ਨੇ ਸਹੀ ਫੈਸਲਾ ਕਰ ਦਿੱਤਾ ਜੋ ਇਹਨਾਂ ਇਹਨਾਂ ਦੇ ਅਨਕੂਲ ਨਹੀਂ ਸੀਗਾ ਉਦੋਂ ਬਾਅਦ ਚ ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਇੱਕ ਬਹੁਤ ਵੱਡੀ ਤਕਸ਼ਾਈ ਆ ਕਿ ਕਿ ਜਥੇਦਾਰ ਨੂੰ ਇਦਾਂ અપਮਾਨਿਤ ਕਰਕੇ ਲਾਉਣਾ ਜਿਹੜਾ ਕਿ ਬਹੁਤ ਮੇਰੇ ਅੱਖਾਂ ਦੇ ਸਿੱਖ ਸਿਧਾਂਤਾਂ ਦੇ ਬਹੁਤ ਖਿਲਾਫ ਆ ਇਸ ਕਰਕੇ ਸਿੱਖ ਪੰਥ ਇਸ ਚੀਜ਼ ਦਾ ਤੇ ਅਸੀਂ ਵੀ ਸਾਡੀ ਪਾਰਟੀ ਵੱਲੋਂ ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਆ ਅਮਰੀਕਾ ਤੋਂ ਵੱਡੀ ਗੱਲ ਇਹ ਚ ਜਿਹੜੇ ਭਾਰਤੀਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਨੌਜਵਾਨਾਂ ਦੀ ਵਾਪਸੀ ਹੋ ਰਹੀ ਹੈ ਵਧੀਆ ਵੀ ਲਗਾਇਆ ਜਾ ਰਿਹਾ ਹੈ ਬੜੀਆਂ ਬਰੀਕੀ ਦਾ ਮੇਰਾ ਖਿਆਲ ਹੈ ਕਿ ਸਾਡੀ ਸਭ ਤੋਂ ਵੱਡੀ ਬਦਕਿਸਮਤੀ ਆ ਪੰਜਾਬੀਆਂ ਦੀ ਜਾਂ ਜਿਹੜੀਆਂ ਇੱਥੇ ਸਰਕਾਰਾਂ ਰਾਜ ਕਰਦੇ ਰਹੇ ਲੋਕਾਂ ਨੇ ਜੋ ਸਾਡੇ ਪੰਜਾਬ ਨੂੰ ਹਾਲਾਤ ਇਦਾਂ ਦੇ ਪੈਦਾ ਕਰ ਦਿੱਤੇ ਕਿ ਸਾਡੇ ਨੌਜਵਾਨਾਂ ਨੂੰ ਮਜਬੂਰਨ ਆਪਣੀ ਧਰਤੀ ਨੂੰ ਆਪਣੇ ਮਾਪੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਵਿਦੇਸ਼ਾਂ ਚ ਰੋਣਾ ਪੈ ਰਿਆ ਇੱਥੇ 50 50 60 60 ਲੱਖ ਰੁਪਇਆ ਲਾ ਕੇ ਲੋਕ ਜਾ ਰਹੇ ਜਾ ਰਹੇ ਆ ਕਿਉਂਕਿ ਜੇ ਇੱਥੇ ਦਾ ਸਿਸਟਮ ਸਾਡੇ ਲੋਕਾਂ ਇਹ ਸਾਡੀਆਂ ਸਰਕਾਰਾਂ ਨੇ ਕੋਈ ਚੰਗਾ ਦਿੱਤਾ ਹੁੰਦਾ ਤੇ ਮੇਰਾ ਖਿਆਲ ਹੈ ਕਿ ਸਾਨੂੰ ਉੱਥੇ ਰੋਲ ਦੀ ਲੋੜ ਨਹੀਂ ਸੀ। ਬਾਕੀ ਜੋ ਉਹਨਾਂ ਦੇ ਪਰਿਵਾਰਾਂ ਨਾਲ ਸਾਡੀ ਤਹਿ ਦਿਲ ਤੋਂ ਹਮਦਰਦੀ ਹੈ ਕਿ ਉਹਨਾਂ ਨਾਲ ਬਹੁਤ ਵੱਡਾ ਤਕਾ ਹੋਇਆ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਜੇ ਕੋਈ ਸਰਕਾਰੀ ਨੌਕਰੀਆਂ 'ਚ ਨੌਟ ਰਿਸਟ ਕਰਨਾ ਉਹਨਾਂ ਦੇ ਜਿਹੜੇ ਜੋ ਉਹਨਾਂ ਦਾ ਨੁਕਸਾਨ ਹੋ ਚੁੱਕਾ ਹੈ ਜੋ ਜੋ ਜਨਟਾਂ ਨੇ ਉਹਨਾਂ ਨੂੰ ਲੁੱਟਿਆ ਜਾਂ ਸਰਕਾਰ ਉਹਨਾਂ ਦੀ ਪਰਵਾਹੀ ਕਰੇ ਤੇ ਕਿਉਂਕਿ ਉਹ ਨੌਜਵਾਨ ਕੋਈ ਇਹੋ ਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਇਹ ਉਹਨਾਂ ਦਾ ਵੀ ਉਹਨਾਂ ਦੇ ਪਰਿਵਾਰਾਂ ਦਾ ਹੋਰ ਨੁਕਸਾਨ ਹੋਵੇ ਤੇ ਜਾਂ ਸਮਾਜ ਨੂੰ ਕੋਈ ਗਲਤ ਦਿਸ਼ਾ ਮਿਲੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਰੋਜ਼ਗਾਰ ਦਾ ਉਹਨਾਂ ਦੇ ਉਹਨਾਂ ਨੂੰ ਹੌਸਲਾ ਉਹਨਾਂ ਜਿਸ ਤਰ੍ਹਾਂ ਦੀ ਲੋੜ ਆ ਉਹਨਾਂ ਨੂੰ ਸ਼ਰੂਣੀ ਕਮੇਟੀ ਨੂੰ ਵੀ ਉਹਨਾਂ ਦੀ ਮਤ ਕਰਨੀ ਚਾਹੀਦੀ ਤੇ ਪੰਜਾਬ ਸਰਕਾਰ ਨੂੰ ਵੱਧ ਝੜ ਕੇ ਉਹਨਾਂ ਦੀ ਮਤ ਕਰਨੀ ਚਾਹੀਦੀ ਵਾਪਸ ਆਏ ਨੌਜਵਾਨ ਨੇ ਦੂਸਰਾ ਹੈ ਕਿ ਉਸੇ ਬਹੁਤ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ ਉਸ ਨੂੰ ਉਸ ਨੂੰ ਆਪਣੇ ਦਾੜੀ ਤੇ ਕੀਸ ਕੱਟਵਾਉਣਾ ਇਹ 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 ਸਮਝੋ ਕਿ ਸਾਡੀਆਂ ਸਰਕਾਰਾਂ ਦੀ ਨਲਾਇਕੀ ਲਾ ਲੋ ਕਿ ਜੋ ਸਾਨੂੰ ਇਥੋਂ ਦੂਜੇ ਮੁਲਕਾਂ ਚ ਰੋੜਨਾ ਪੈ ਰਿਹਾ ਜਾਂ ਜੋ ਕਰਨਾ ਪੈ ਰਿਹਾ ਹੈਗਾ ਅਸੀਂ ਗੈਰ ਕਾਨੂੰਨੀ ਢੰਗ ਨਾਲ ਸਾਨੂੰ ਉੱਥੇ ਪਹੁੰਚਣਾ ਪੈ ਰਿਹਾ ਅਸੀਂ ਕਿੰਨਾ ਰਿਸਕ ਲੈ ਰਹੇ ਹਾਂ ਜੇ ਇੱਥੇ ਕੋਈ ਹਾਲਾਤ ਚੰਗੇ ਹੋਣ ਜੋ ਕੋਈ ਸਿਸਟਮ ਚੰਗਾ ਹੋਵੇ ਤੇ ਅਸੀਂ ਚੰਗੇ ਤਰੀਕੇ ਨਾਲ ਉੱਥੇ ਜਾ ਸਕੀਏ ਇਹ ਸਾਡੇ ਨੌਜਵਾਨਾਂ ਦੀ ਵੀ ਜਿਹੜੀ ਹੈ ਕਿ ਜਿਹੜੀ ਦੌੜ ਹੈ ਸਾਡੀ ਉਧਰ ਨੂੰ ਜਾਣ ਦੀ ਮੇਰੇ ਖਿਆਲ ਲੇ ਕੇ ਵੀ ਬਹੁਤ ਸਾਡੀ ਇਹ ਤੇ ਮਜਬੂਰੀ ਬਣ ਗਈ ਹੈ ਕਿ ਸਾਨੂੰ ਆਪਣੀ ਧਰਤੀ ਨੂੰ ਛੱਡ ਕੇ ਉੱਥੇ ਜਾਣਾ ਪੈ ਰਿਹਾ ਇਹ ਇਹ ਮਨੁੱਖੀ ਅਧਿਕਾਰਾਂ ਦਾ ਵੀ ਬਹੁਤ ਵੱਡਾ ਘਾਣ ਹੈ ਇਸ ਕਰਕੇ ਸਾਨੂੰ ਆਈਸੀ ਦੀ ਸਾਰੀਆਂ ਸੰਸਥਾਵਾਂ ਨੂੰ ਕਿੰਨੇ ਕੇ ਤਾਂ ਖਾਸ ਕਰਕੇ ਸਰਕਾਰਾਂ ਨੂੰ ਨੋਟਿਸ ਲੈਣਾ ਚਾਹੀਦਾ ਕਿ ਜੇ ਉਹਨਾਂ ਨੂੰ ਹੱਥ ਘੜੀਆਂ ਲਾ ਕੇ ਲੈਂਦਾ ਜਾ ਰਿਹਾ ਕਿ ਕੀ ਉਹਨਾਂ ਦਾ ਗਨਾਮ ਗਨਾਹ ਤੇ ਸਾਡੀਆਂ ਸਰਕਾਰਾਂ ਦਾ ਕਿ ਜਿਨ੍ਹਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਕਿ ਉਹਨਾਂ ਨੂੰ ਮਜਬੂਰਨ ਆਪਣਾ ਘਰ-ਬਾਰ ਜ਼ਮੀਨਾਂ ਜਾਇਦਾਦਾਂ ਵੇਚ ਕੇ ਉੱਥੇ ਜਾਣਾ ਪੈ ਰਿਹਾ ਆਖਰੀ ਸਵਾਲ ਹੈ ਕਿ ਰਵਾਇਤੀ ਪਾਰਟੀਆਂ ਜਿਹੜੇ ਛੱਡ ਕੇ ਲੋਕ ਤਾਂ ਇਹ ਮਦਦ ਨੂੰ ਕਿਉਂ ਕਰ ਨੇ ਇਹ ਠੀਕ ਹੈ ਜੀ ਰਵਾਇਤੀ ਪਾਰਟੀਆਂ ਤੋਂ ਉਸ ਲੋਕਾਂ ਨੇ ਦੇਖ ਲਿਆ ਉਹਨਾਂ ਦੇ ਹਾਲਾਤ ਉਹਨਾਂ ਤੋਂ ਉਨ੍ਹਾਂ ਦੇ ਹਾਲਾਤਾਂ ਤੋਂ ਜੋ ਸਾਡੀ ਲੰਮਾ ਸਮਾਂ ਸਾਡੇ ਤੇ ਰਾਜ ਕਰਦੇ ਰਹੀਆਂ ਦੋ ਪਾਰਟੀਆਂ ਸੀ ਅਕਾਲੀ ਦਲ ਤੇ ਕਾਂਗਰਸ ਉਨ੍ਹਾਂ ਤੋਂ ਦੁਖੀ ਹੋ ਕੇ ਸਾਡੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਤੀਜੀ ਧਿਰ ਤੇ ਭਰੋਸਾ ਕੀਤਾ ਸੀ ਤੇ ਉਨ੍ਹਾਂ ਨੇ ਤੇ ਬਹੁਤ ਥੋੜੇ ਸਮੇਂ 'ਚ ਜੋ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਪੰਜਾਬ ਦੇ ਉੱਪਰ ਬਹੁਤ ਵੱਡਾ ਕਰਜ਼ਾ ਚੜਾ ਦਿੱਤਾ ਪੰਜਾਬ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਬਹੁਤ ਧੱਕੇਸ਼ਾਈ ਕੀਤੀ ਜੋ ਡਿਬਿਊ ਕਰਦੀਆਂ ਜੇਲ੍ਹਾਂ 'ਚ ਜਾਂ ਬੰਦੀ ਸਿੰਘਾਂ ਵਾਸਤੇ ਜਾਂ ਬੇਅਦਬੀ ਦੇ ਵਾਸਤੇ ਜੋ ਵਾਅਦੇ ਕਰਕੇ ਆਏ ਸੀ ਨਸ਼ੇ ਦੇ ਵਾਸਤੇ ਵਾਅਦਾ ਕਰਕੇ ਆਏ ਸੀ ਉਹਨਾਂ 'ਚ ਇੱਕ ਵੀ ਪੂਰਾ ਨਹੀਂ ਕੀਤਾ ਇਹਨਾਂ ਨੇ ਇਸ ਕਰਕੇ ਲੋਕ ਬਹੁਤ ਨਰਾਸ਼ ਹ ਹੋਣ ਨੌਜਵਾਨੀ ਨੇ ਪਤਾ ਨਹੀਂ ਰੋਜ਼ ਕਿੰਨੇ ਨੌਜਵਾਨ ਨਸ਼ਿਆਂ ਦੀ ਵਜ੍ਹਾ ਨਾਲ ਆਪਣੀ ਜ਼ਿੰਦਗੀ ਤਹਤ ਹੋ ਰਹੇ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਨਵੀਂ ਪਾਰਟੀ ਦੀ ਵੀ ਲੋੜ ਸੀ ਤੇ ਜੋ ਪੰਜਾਬ ਦੇ ਹਿੱਤਾਂ ਦੀ ਡੜ ਕੇ ਖੜ ਸਕੇ ਪੰਜਾਬ ਦੇ ਲੋਕਾਂ ਦੇ ਪੰਜਾਬ ਦੀ ਵਿਰਾਸਤ ਨੂੰ ਬਚਾ ਸਕੇ ਇਸ ਕਰਕੇ ਇਹ ਪਾਰਟੀ ਦਾ ਗਠਨ ਕੀਤਾ ਗਿਆ ਤੇ ਅਸੀਂ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਅਪੀਲ ਕਰਦੇ ਆ ਕਿ ਇਹ ਸਾਰੇ ਜਣੇ ਤੁਸੀਂ ਇਹਦੇ ਨਾਲ ਜੁੜੋ ਆਪਣੇ ਪੰਥ ਨੂੰ ਆਪਣੇ ਪੰਜਾਬ ਨੂੰ ਤਾਂ ਹੀ ਅਸੀਂ ਬਚਾ ਸਕਦੇ ਆ ਕਿ ਜੇ ਅਸੀਂ ਸਾਰੇ ਜਣੇ ਜਾਤ ਪਾਤ ਧਰਮ ਮਜਬੂਤੋਂ ਉੱਠ ਕੇ ਉੱਪਰ ਉੱਠ ਕੇ ਸਾਰੇ ਜਣੇ ਇਕੱਠੇ ਹੋਈਏ ਤੇ ਆਪਣੇ ਹੋਂਦ ਇਹ ਜਿਹੜੇ ਪੰਜਾਬੀਆਂ ਦੀ ਹੋਂਦ ਦੀ ਲੜਾਈ ਆ ਇਹਨੂੰ ਇਹਦੇ ਵਿੱਚ ਆਪਾਂ ਸਾਰੇ ਜਣੇ ਨਾਲ ਮਿਲ ਕੇ ਹਵਲਾ ਮਾਰੀਏ ਤਾਂ ਅਸੀਂ ਕਾਬਜਾ ਪਾ ਸਕੀਏ ਹਾਂਜੀ ਮੈਂਬਰਸ਼ਿਪ ਅੱਜ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਜਿਹੜੀ 1-1 ਲੱਖ ਕਾਪੀ ਜਿਹੜੀ ਪਰਚੀ ਹੈ ਨਾ ਹਰ ਜ਼ਿਲ੍ਹੇ ਤੇ ਅਸੀਂ ਦੇ ਰਹੇ ਹਾਂ ਅੱਜ 1 ਲੱਖ ਪਰਚੀ ਜਿਹੜੀ ਆ ਉਹ ਫੂਸਲਾ ਜ਼ਿਲ੍ਹੇ ਵਾਸਤੇ ਜਿਹੜੀ ਜਿਹੜੀ ਧਰਤੀ ਕਮੇਟੀ ਬਣਾਈ ਆ ਉਹਨਾਂ ਦੇ ਸਪੁਰਤ ਕਰ ਦਿੱਤੀ ਆ ਇਹ ਸੰਕੇਤ ਵਜੋਂ ਤੁਹਾਡੇ ਕੋਲ ਬੰਦੀ ਸਿੰਘ ਦਾ ਮਾਮਲਾ ਜਿਹੜਾ ਉੱਥੇ ਤੱਕ ਖੜਾ ਹੈ ਬੰਦੇ ਸਿੰਘਾ ਯੂਵੀ ਦਾ ਅਸਤਾਲ ਵਿੱਚ ਹਨ ਕੇਂਦਰ ਸਰਕਾਰ ਕੀ ਕਰ ਚੁੱਕਾ ਹੈ ਇਹ ਦੇਖੋ ਜੀ ਸਰਕਾਰਾਂ ਦੀ ਬਹੁਤ ਵੱਡੀ ਨਲਾਕੀ ਆ ਜਿੱਦਾਂ ਪੰਜਾਬ ਸਰਕਾਰ ਦੀ ਕਿ ਸਾਡੇ ਜਾਣਬੁੱਝ ਕੇ ਉਹਨਾਂ ਨੂੰ ਰੱਖਿਆ ਜਾ ਰਿਹਾ ਹੈ ਕਾਨੂੰਨ ਦਾ ਵੀ ਇੱਕ ਮਜ਼ਾਕ ਹਟਾਇਆ ਜਾ ਰਿਹਾ ਹੈ ਕਿ ਜਿਹੜੀਆਂ ਸਜ਼ਾਵਾਂ ਭਾਰਤੀ ਕਾਨੂੰਨ ਦੇ ਤਹਿਤ ਜਿੰਨੀਆਂ ਕੋਲ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਉਹ ਤੋਂ ਡਬਲ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ ਤੇ ਇਹ ਮੇਰੇ ਖਿਆਲ ਲੱਗ ਕੇ ਆਮ ਜਿਹੜੇ ਮਨੁੱਖੀ ਅਧਿਕਾਰਾਂ ਨਾਲ ਦਾ ਵੀ ਬਹੁਤ ਵੱਡਾ ਲੰਘਣ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਕਿ ਜੇ ਇਹੋ ਜਿਹੇ ਹਾਲਾਤ ਰਹੇ ਤੇ ਫਿਰ ਕਾਨੂੰਨ ਤੋਂ ਵੀ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸ ਹੈ ਕੋਈ ਗੱਲਬਾਤ ਹੋਈ ਹੈ ਉਹਨਾਂ ਦੀ ਹਾਈ ਦੇ ਬਾਰੇ ਜਾਂ ਕੋਈ ਨਹੀਂ ਉਹਨਾਂ ਨਾਲ ਕੋਈ ਹਾਈ ਦੇ ਬਾਰੇ ਤੇ ਕੋਰਟ ਚ ਕੇਸ ਚੱਲ ਰਿਹਾ ਤੇ ਬਾਕੀ ਅਸੀਂ ਕੋਡ ਕੋਡ ਦਾ ਹੀ ਸਾਰਾ ਲੈ ਸਕਦੇ ਬਾਕੀ ਹੋਰ ਤੇ ਦੇਖੋ ਸੰਗਠਾ ਨੇ ਜੋ ਕਰ ਸਕਦੇ ਸੀ ਉਹਨਾਂ ਨੂੰ ਇੱਕ ਮੈਂਬਰ ਪਾਰਲੀਮੈਂਟ ਵੀ ਬਣਾ ਦਿੱਤਾ ਪਰ ਫਿਰ ਸਰਕਾਰ ਦੇ ਨਹੀਂ ਛੱਡ ਰਹੀ ਤੇ ਮੇਰੇ ਖਿਆਲ ਸਰਕਾਰ ਦੀ ਬਹੁਤ ਵੱਡੀ ਧੱਕੇਸ਼ਾਹੀ ਹੈ ਪੰਜਾਬ ਇੱਕ ਇਹ ਹਲਕੇ ਦੇ ਲੋਕਾਂ ਨਾਲ ਵੀ ਬਹੁਤ ਵੱਡੀ ਬੇਇਨਸਾਫੀ ਹੈ ਕਿ ਜੋ ਉਹਨਾਂ ਨੇ ਆਪਣੇ ਇੱਕ ਮੈਂਬਰ ਪਾਰਲੀਮੈਂਟ ਚੁਣਿਆ ਉਹਨਾਂ ਨੂੰ ਸੰਸਦ ਤੇ ਵੀ ਲਿਆਉਣ ਲੈੰਦਾ ਨਹੀਂ ਜਾ ਰਿਹਾ ਕਿ ਜੋ ਆਪਣੇ ਲੋਕਾਂ ਦੇ ਆਪਣੇ ਹਲਕੇ ਦੀਆਂ ਮੁਸ਼ਕਲਾਂ ਆਪਣੇ ਪੰਜਾਬ ਦੀਆਂ ਜਿਹੜੀਆਂ ਮੁਸ਼ਕਲਾਂ ਉੱਥੇ ਪੰਜਾਬ ਵੰਤ ਬਚਾਓ ਪੰਜਾਬ ਬਚਾਓ ਇਹ ਜਿਹੜੀ ਹੈ ਕਿ ਜੋ ਸਾਡੇ ਪੰਜਾਬ ਦੇ ਹਾਲਾਤ ਬਣੇ ਸਾਡਾ ਪਾਣੀ ਲੁੱਟਿਆ ਜਾ ਰਿਹਾ ਸਾਡੀ ਨੌਜਵਾਨ ਨਿ ਕਰਾਏ ਪਈ ਸਾਡਾ ਸਿੱਖਿਆ ਸਿਸਟਮ ਚਰਮਰਾ ਗਿਆ ਸਾਡਾ ਹੈਲਥ ਸਿਸਟਮ ਜਿਹੜਾ ਹੈ ਕਿ ਬੁਰੇ ਹਾਲਾਤਾਂ ਚ ਪਹੁੰਚ ਗਿਆ ਦਿਨ ਦਿਹਾੜੇ ਦੇਖੋ ਜੀ ਤੁਸੀਂ ਸਾਹਮਣੇ ਜੋ ਕਿ ਫਰੋਤੀਆਂ ਮੰਗੀਆਂ ਜਾ ਰਹੀਆਂ ਕਤਲ ਹੋ ਰਹੇ ਆ ਤੇ ਇਹ ਸਾਰੀਆਂ ਚੀਜ਼ਾਂ ਨੂੰ ਰੋਕ ਲਾਉਣ ਵਾਸਤੇ ਅਸੀਂ ਇਹ ਸਾਡੀ ਪਾਰਟੀ ਦਾ ਅਜੰਡਾ ਹੈ ਕਿ ਸਾਰਿਆਂ ਨੂੰ ਸਾਰਿਆਂ ਨੂੰ ਇਨਸਾਫ ਮਿਲੇ ਸਭ ਸਭ ਦਾ ਸਭ ਦੇ ਭਲੇ ਦਾ ਜਿਹੜਾ ਸਭ ਦੇ ਭਲੇ ਦਾ ਏਜੰਡਾ ਹੈ ਕਿ ਜਾਤ ਪਾਤ ਤੋਂ ਰਹਿ ਸਮਾਜ ਦੀ ਸਿਰਜਣਾ ਦਾ ਏਜੰਡਾ ਸਾਡਾ ਜੋ ਗੁਰੂ ਸਾਹਿਬਾਂ ਦੇ ਸਿਧਾਂਤ ਅਨੁਸਾਰ ਕਿ ਸਭੇ ਸੰਜੀ ਜਵਾਲ ਸਦਣ ਕੋਈ ਨਾ ਦਿਸੇ ਬਰਾਜ ਜੀ ਸਾਰੇਆਂ ਦੇ ਭਲੇ ਦੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਨਹੀਂ ਅੱਜ ਉਹਨਾਂ ਦੇ ਮਾਤਾ ਜੀ ਉਹਨਾਂ ਨਾਲ ਮੁਲਾਕਾਤ ਕਰ ਰਹੇ ਆ ਦੋ ਚਾਰ ਦਿਨੋਂ ਉਹਨਾਂ ਦੇ ਕੋ ਵਕੀਲ ਸਭ ਜਾ ਕੇ ਆਏ ਆ ਠੀਕ ਠਾਕ ਉਹ ਚੜ੍ਹਦੀ ਕਲਾ ਚ ਆ ਠੀਕ ਹੈ ਕਿ ਉਹ ਕਹਿੰਦੇ ਕਿ ਮੈਨੂੰ ਆਪਣੇ ਲੋਕਾਂ ਨੇ ਬਹੁਤ ਵੱਡਾ ਮਾਣ ਦਿੱਤਾ ਮੈਂ ਉਹਨਾਂ ਦਾ ਹਮੇਸ਼ਾ ਰਹਿਣੀ ਰਵਾਂਗਾ ਬਾਕੀ ਸਰਕਾਰਾਂ ਜੋ ਜ਼ੁਲਮ ਢਾ ਰਹੀਆਂ ਕੋਈ ਨਹੀਂ ਇਸ ਇਸ ਸਰਕਾਰਾਂ ਵੀ ਹਮੇਸ਼ਾ ਨਹੀਂ ਰਹਿਣੀਆਂ ਇਸ ਸਮਾਂ ਆਉਣ ਤੇ ਸਾਰੇ ਪੰਜਾਬ ਦੇ ਲੋਕ ਆਪਣਾ ਸਾਥ ਆਪੇ ਬਰਾਬਰ ਕਰ ਲੈਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ